ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ ਕਿਵੇਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਆਰੇ ਸਿੱਖ ਭਾਈ ਲਹਿਣਾ ਜੀ ਨੂੰ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕੀਤੀਆਂ, ਕਿਵੇਂ ਆਪਣੀ ਜੋਤ ਭਾਈ ਲਹਿਣੇ ਦੇ ਵਿੱਚ ਟਿਕਾਉਣੀ ਕੀਤੀ। ਬੜੇ ਪਿਆਰ ਨਾਲ ਸਾਖੀ ਸਰਵਣ ਕਰਨ ਵਾਸਤੇ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ, ਸਾਖੀ ਸਾਰੀ ਸਰਵਣ ਕਰਨ ਵਾਸਤੇ ਆਪ ਜੀ ਪੂਰਨ ਤੌਰ ਤੇ ਇਸ ਵੀਡੀਓ ਨੂੰ ਧਿਆਨ ਨਾਲ ਸੁਣਨਾ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਵੱਖਰਾ ਹੀ ਰੂਪ ਧਾਰਨ ਕੀਤਾ। ਗੁਰੂ ਪਾਤਸ਼ਾਹ ਜੀ ਕੀ ਕਰ ਰਹੇ ਹਨ? ਚੱਲ ਰਹੇ ਹਨ, ਦੋ ਚਾਰ ਕੁੱਤੇ ਪਿੱਛੇ ਹਨ, ਹੱਥ ਵਿੱਚ ਸੋਟਾ ਫੜਿਆ ਹੋਇਆ ਹੈ ਅਤੇ ਕਈਆਂ ਲੋਕਾਂ ਦੀ ਭੀੜ ਪਿੱਛੇ ਪਿੱਛੇ ਹੈ। ਗੁਰੂ ਜੀ ਪਾਤਸ਼ਾਹ ਜੀ ਕੀ ਕਰ ਰਹੇ ਹਨ? ਗੁਰੂ ਜੀ ਨੇ ਸੋਟਾ ਮਾਰਨਾ ਸ਼ੁਰੂ ਕੀਤਾ, ਹੱਥ ਵਿੱਚ ਪੱਥਰ ਹਨ, ਪੱਥਰ ਮਾਰਨੇ ਸ਼ੁਰੂ ਕਰ ਦਿੱਤੇ। ਲੋਕ ਕਹਿਣ ਲੱਗੇ, ਬਾਬਾ ਮਸਤਾਨਾ ਹੋ ਗਿਆ ਹੈ। ਇਹ ਕੁਛ ਕਹਿੰਦੇ ਹੋਏ ਲੋਕ ਅੱਗੇ ਚਲੇ ਗਏ, ਪਰ ਅੱਧੀ ਭੀੜ ਅਜੇ ਵੀ ਮਗਰ ਚੱਲ ਰਹੀ ਹੈ। ਇਤਿਹਾਸ ਕਹਿੰਦਾ ਹੈ ਕਿ ਜੋ ਲੋਕਾਂ ਦੀ ਭੀੜ ਪਿੱਛੇ ਚੱਲ ਰਹੀ ਹੈ, ਗੁਰੂ ਪਾਤਸ਼ਾਹ ਜੀ ਕੀ ਕਰਦੇ ਹਨ? ਉਹਨਾਂ ਦੇ ਕੋਲ ਸੋਨੇ ਦੀਆਂ ਮੋਹਰਾਂ ਹਨ, ਸੋਨੇ ਦੀਆਂ ਮੋਹਰਾਂ ਪਿੱਛੇ ਨੂੰ ਸੁੱਟ ਰਹੇ ਹਨ, ਰੱਜ ਰੱਜ ਕੇ ਸੁੱਟ ਰਹੇ ਹਨ। ਭਾਵ ਮੋਹਰਾਂ ਦੀ ਕੋਈ ਗਿਣਤੀ ਨਹੀਂ ਹੈ, ਅਣਗਿਣਤ ਮੋਹਰਾਂ ਲੈ ਕੇ ਪਿੱਛੇ ਨੂੰ ਸੁੱਟ ਰਹੇ ਹਨ। ਪਿੱਛੇ ਆਉਂਦੇ ਹੋਏ ਲੋਕਾਂ ਨੇ ਮੋਹਰਾਂ ਚੁੱਕੀਆਂ, ਮੋਹਰਾਂ ਲੈ ਕੇ ਵਾਪਸ ਪਰਤ ਗਏ। ਗੁਰੂ ਜੀ ਪਿੱਛੇ ਕੀ ਦੇਖਦੇ ਹਨ? ਇੱਕ ਗੁਰੂ ਦਾ ਪਿਆਰਾ ਸਿੱਖ ਜਿਸ ਦਾ ਨਾਂ ਭਾਈ ਲਹਿਣਾ ਹੈ, ਉਹ ਪਿੱਛੇ ਚੱਲਿਆ ਆ ਰਿਹਾ ਹੈ। ਭਾਵ ਮੋਹਰਾਂ ਨਹੀਂ ਫੜੀਆਂ, ਗੁਰੂ ਜੀ ਦੇ ਪਿੱਛੇ ਪਿੱਛੇ ਚੱਲੀ ਆ ਰਿਹਾ ਹੈ। ਸੋਟੀਆਂ ਦੀ ਮਾਰ ਖਾ ਰਿਹਾ ਹੈ, ਪੱਥਰਾਂ ਦੀ ਮਾਰ ਖਾ ਕੇ ਵੀ ਭਾਈ ਲਹਿਣਾ ਜੀ ਗੁਰੂ ਨਾਨਕ ਜੀ ਪਿੱਛੇ ਚੱਲ ਰਹੇ ਹਨ। ਕਈ ਦਫਾ ਦੁੱਖ ਦੀ ਮਾਰ ਕਰਕੇ ਮਨੁੱਖ ਗੁਰੂ ਨਾਲ ਜੁੜਿਆ ਰਹਿੰਦਾ ਹੈ ਔਰ ਜਦ ਸੁੱਖਾਂ ਦੀ ਮਾਰ ਪੈ ਜਾਏ, ਫਿਰ ਐਸੀ ਹਾਲਤ ਵਿੱਚ ਸਮਾਂ ਕੱਢ ਕੇ ਪ੍ਰਭੂ ਦੀ ਇਬਾਦਤ ਵਿੱਚ ਲੀਨ ਹੋਣਾ ਕਠਿਨ ਹੋ ਜਾਂਦਾ ਹੈ। ਜੇ ਕਿਧਰੇ ਉਹ ਦੁੱਖ ਜੋ ਦਾਰੂ ਬਣਿਆ ਰਿਹਾ, ਫਿਰ ਸੁੱਖ ਵੀ ਰੋਗ ਬਣ ਜਾਂਦੇ ਹਨ।
ਗੁਰੂ ਪਾਤਸ਼ਾਹ ਜੀ ਦਾ ਫਰਮਾਨ ਹੈ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਸ਼ਬਦ ਚਾਰ ਸੌ ਉਣਹੱਤਰ ਇਸ ਅੰਗ ਤੇ ਸੁਸ਼ੋਭਿਤ ਹੈ ਜੀ। ਭਾਈ ਲਹਿਣਾ ਜੀ ਪਿੱਛੇ ਪਿੱਛੇ ਆ ਰਹੇ ਹਨ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਚਾਨਕ ਰੁਕ ਜਾਂਦੇ ਹਨ। ਭਾਈ ਲਹਿਣਾ ਜੀ ਵੀ ਰੁਕ ਜਾਂਦੇ ਹਨ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਖਦੇ ਹਨ, ਲਹਿਣਿਆ, ਸਾਰੇ ਮੈਨੂੰ ਛੱਡ ਕੇ ਚਲੇ ਗਏ ਨੇ, ਪਰ ਤੂੰ ਇਕੱਲਾ ਨਹੀਂ ਗਿਆ। ਤਾਂ ਹੱਥ ਜੋੜ ਕੇ ਭਾਈ ਲਹਿਣਾ ਜੀ ਨੇ ਆਖਿਆ, ਬਾਬਾ, ਸਾਰਿਆਂ ਦੇ ਆਪੋ ਆਪਣੇ ਘਰ ਸਨ, ਆਪਣੇ ਘਰਾਂ ਨੂੰ ਸਾਰੇ ਚਲੇ ਗਏ ਨੇ, ਮੈਂ ਨਿਥਾਵਾਂ ਕਿੱਥੇ ਜਾਵਾਂ? ਮੇਰਾ ਤਾਂ ਘਰ ਆਪ ਜੀ ਦੇ ਕਦਮ ਨੇ, ਮੇਰਾ ਤਾਂ ਘਰ ਆਪ ਜੀ ਦੀ ਸ਼ਰਨ ਵਿੱਚ ਹੈ, ਮੈਂ ਕਿੱਥੇ ਜਾਵਾਂ? ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਆਰੇ ਸਿੱਖ ਭਾਈ ਲਹਿਣਾ ਜੀ ਨੂੰ ਗਲਵੱਕੜੀ ਵਿੱਚ ਲਿਆ ਔਰ ਆਖਣਾ ਕੀਤਾ, ਤੂੰ ਨਿਥਾਵਾਂ ਨਹੀਂ ਹੈ, ਮੈਂ ਆਪਣਾ ਘਰ ਲੱਭ ਰਿਹਾ ਸੀ, ਆਪਣੀ ਥਾਂ ਲੱਭ ਰਿਹਾ ਸੀ। ਦੁਨੀਆ ਦੇਖੇਗੀ ਉਹ ਰੱਬੀ ਜੋਤ ਤੇਰੇ ਹਿਰਦੇ ਵਿੱਚ ਟਿਕੇਗੀ। ਇਹ ਸ਼ਬਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਣੇ ਕੀਤੇ। ਆਪ ਜੀ ਨੂੰ ਰਾਮਕਲੀ ਦੀ ਵਾਰ ਦਾ ਸ਼ਬਦ ਸੁਣਾਉਂਦੇ ਹਾਂ। ਲਹਿਣੇ ਦੀ ਫਿਰਾਈਐ ਨਾਨਕਾ ਦੋਹੀ ਖੱਟੀਐ। ਦੁਨੀਆ ਦੇਖ ਕੇ ਦੰਗ ਰਹਿ ਗਈ ਜਦ ਭਾਈ ਲਹਿਣਾ ਜੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਆਖੇ। ਕੱਲ੍ਹ ਤੱਕ ਭਾਈ ਲਹਿਣਾ ਆਪਣਾ ਮਸਤਕ ਜੋ ਗੁਰੂ ਨਾਨਕ ਦੇਵ ਜੀ ਚਰਨਾਂ ਵਿੱਚ ਰੱਖ ਰਿਹਾ ਸੀ, ਅੱਜ ਕੀ ਹੋਇਆ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਮਸਤਕ ਭਾਈ ਲਹਿਣਾ ਦੇ ਚਰਨਾਂ ਤੇ ਅੱਗੇ ਰੱਖਿਆ ਔਰ ਪਰਿਕਰਮਾ ਕਰਕੇ ਕਰ ਰਹੇ ਨੇ, ਕਿਉਂਕਿ ਉਹ ਜੋਤ ਜੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿੱਚ ਸੀ, ਪਲਟ ਕੇ ਭਾਈ ਲਹਿਣਾ ਜੀ ਦੇ ਵਿੱਚ ਅੰਦਰ ਆ ਗਈ। ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।